Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਖਾਲਸਾ ਜੀ, ਜਦੋਂ ਤੁਸੀਂ ਮੁਖ ਤੋਂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਬੋਲਦੇ ਹੋ ਤੇ ਖਾਲਸਾ ਜੀ, ਇੰਜ ਸਾਡਾ ਜਿਵੇਂ ਮਨ ਦੀ ਜੋ ਆਵਾਜ਼ ਹੈ ਉਹ ਪਰਮਾਤਮਾ ਤੱਕ ਜਾਂਦੀ ਹੈ ਕਿ ਅਸੀਂ ਆਪਣੇ ਗੁਰੂ ਤੋਂ ਬਹੁਤ ਖੁਸ਼ ਹਾਂ ਅਤੇ ਗੁਰੂ ਵੀ ਸਾਡੇ ਤੋਂ ਬਹੁਤ ਖੁਸ਼ ਹੈ। ਅਸੀਂ ਗੁਰੂ ਦਾ ਧੰਨਵਾਦ ਕਰ ਰਹੇ ਹਾਂ ਕਿ ਗੁਰੂ ਸਾਨੂੰ ਇੰਨੇ ਜੋਗਾ ਕੀਤਾ, ਇੰਨੇ ਕਾਬਿਲ ਬਣਾਇਆ ਸਾਨੂੰ ਗੁਰੂ ਆ ਸਾਡੇ ਨੇ ਅਤੇ ਸਾਡੇ 'ਤੇ ਇੰਨੀ ਕਿਰਪਾ ਕਰਦੇ ਨੇ। ਖਾਲਸਾ ਜੀ, ਇਹ ਗੁਰੂ ਉਹਨਾਂ ਨੂੰ ਦਰਸ਼ਨ ਜਾਂ ਉਹਨਾਂ ਦੇ ਹੀ ਹਰ ਕਾਰਜ ਨੂੰ ਸਫਲ ਕਰਦੇ ਨੇ ਜੋ ਬੰਦੇ ਨੀਅਤ ਦੇ ਸਾਫ਼, ਨੀਅਤ ਦੇ ਸੱਚੇ ਹੁੰਦੇ ਹਨ। ਇਹ ਨਹੀਂ ਕਿ ਅਸੀਂ ਅੱਜ ਕੱਲ੍ਹ ਘਰਾਂ ਦੇ ਵਿੱਚ ਇਹ ਜ਼ਿਆਦਾ ਮਾਹੌਲ ਹੈ ਕਿ ਇੱਕ ਦੂਜੇ ਦੀ ਗੱਲ ਬਿਲਕੁਲ ਬਰਦਾਸ਼ਤ ਨਹੀਂ ਹੁੰਦੀ, ਇੱਕ ਦੂਜੇ ਨੂੰ ਤਾਨੇ ਮਿਹਣੇ ਦੇਣੇ। ਖਾਲਸਾ ਜੀ, ਠੀਕ ਹੈ, ਜੇ ਕੋਈ ਗਰੀਬ ਹੈ ਉਹ ਉਸਦੀ ਗਰੀਬੀ ਦਾ ਹੈ ਕਿ ਉਹਨੇ ਉਸੇ ਤਰ੍ਹਾਂ ਦਾ ਜੀਵਨ ਜੀਣਾ ਹੈ, ਜੇ ਕੋਈ ਅਮੀਰ ਹੈ ਤਾਂ ਇਹ ਉਸਨੇ ਅਮੀਰੀ ਦਾ ਜੀਵਨ ਜੀਣਾ ਹੈ। ਪਰ ਅਸੀਂ ਜਿਹੜੇ ਵੀ ਦਿਨ ਵਿੱਚ ਕੋਈ ਵੀ ਕਿਸੇ ਨੂੰ ਤੰਗ ਪਰੇਸ਼ਾਨ ਕਰਦੇ ਹਾਂ ਜਾਂ ਜਾਣ ਬੁੱਝ ਕੇ ਕਿਸੇ ਦੇ ਨਾਲ ਬੁਰਾ ਬੁਰਾ ਕਰਦੇ ਹਾਂ, ਤਾਂ ਉਸ ਦੀ ਸਜ਼ਾ ਸਾਨੂੰ ਹੀ ਭੁਗਤਣੀ ਪੈਣੀ ਹੈ। ਖਾਲਸਾ ਜੀ, ਦੁਨੀਆ ਦੇ ਵਿੱਚ ਅੱਜ ਕੱਲ੍ਹ ਹਰ ਪਰਿਵਾਰ ਦੀ ਇਹੀ ਹੈ ਗੱਲ ਕਿ ਲੜਾਈ ਝਗੜਾ ਨਹੀਂ ਖਤਮ ਹੋ ਰਿਹਾ, ਲੜਾਈ ਝਗੜਾ ਨਹੀਂ ਖਤਮ ਹੋ ਰਿਹਾ। ਦੇਖੋ, ਕਈਆਂ ਕਿਸੇ ਦੇ ਦਿਲ ਵਿੱਚ ਕੋਈ ਗੱਲ ਹੁੰਦੀ ਹੈ ਅਤੇ ਦੂਸਰੇ ਦੇ ਦਿਲ ਵਿੱਚ ਕੋਈ ਗੱਲ। ਅਗਰ ਉਹੀ ਗੱਲਾਂ ਉਹ ਆਹਮਣੇ ਸਾਹਮਣੇ ਬੈਠ ਕੇ ਉਸ ਦਾ ਸੁਲਝਾ ਲੈਣ ਨਾ, ਤਾਂ ਘਰ ਬਰਬਾਦ ਹੋਣ ਤੋਂ ਬਚ ਜਾਂਦਾ ਹੈ। ਪਰ ਉਹੀ ਗੱਲਾਂ ਉਹ ਦੂਜੇ ਨੂੰ ਕਹੇਗਾ, ਘਰ ਦਾ ਬੰਦਾ ਜਾ ਕੇ ਤੀਜੇ ਨੂੰ ਕਹੇਗਾ, ਤਾਂ ਤੀਸਰਾ ਬੰਦਾ ਉਸ ਘਰ ਦੇ ਵਿੱਚ ਫਾਇਦਾ ਚੁੱਕਣ ਜ਼ਰੂਰ ਆਵੇਗਾ। ਉਹਨੇ ਸਮਝ ਲੈਣਾ ਕਿ ਇਹਨਾਂ ਦੋਨਾਂ 'ਚ ਤਾਂ ਕੁਝ ਬਣੀ ਨਹੀਂ ਹੈਗੀ ਕੋਈ ਵੀ ਗੱਲ, ਅਤੇ ਫਿਰ ਅਗਲਾ ਸਮਝ ਜਾਂਦਾ ਕਿ ਇਹ ਕਿੰਨੀ ਕੁ ਵਿੱਚ ਹੈਗੇ ਨੇ। ਅਤੇ ਇਸ ਕਰਕੇ ਆਪਣੇ ਘਰ ਦੀ ਗੱਲ ਕਦੇ ਵੀ ਦੂਸਰੇ ਕਿਸੇ ਨਾਲ ਸ਼ੇਅਰ ਕਦੇ ਨਹੀਂ ਕਰਨੀ ਚਾਹੀਦੀ। ਜੇ ਘਰ ਵਿੱਚ ਕੋਈ ਪ੍ਰੋਬਲਮ ਹੈ, ਉਸ ਦਾ ਹੱਲ ਵੀ ਆਪ ਹੀ ਲੱਭਣਾ ਚਾਹੀਦਾ ਹੈ। ਜੇ ਘਰ 'ਚ ਕੋਈ ਮਜਬੂਰੀ ਪੈ ਗਈ ਹੈ, ਉਸ ਮਜਬੂਰੀ ਨੂੰ ਪਿਆਰ ਨਾਲ, ਉਸ ਮਜਬੂਰੀ ਨੂੰ ਸੰਜੋ ਕੇ, ਇਕੱਠੇ ਹੋ ਕੇ ਪਿਆਰ ਨਾਲ ਉਸ ਦਾ ਹੱਲ ਲੱਭਿਆ ਜਾ ਸਕਦਾ ਹੈ। ਇਹ ਨਹੀਂ ਕਿ ਅੱਜ ਘਰ ਵਿੱਚ ਗਰੀਬੀ ਹੋ ਗਈ ਹੈ ਅਤੇ ਅਸੀਂ ਉਹ ਦੂਜੇ ਬੰਨੇ ਚਲੇ ਜਾਂਦੇ ਹਾਂ, ਅਤੇ ਜਦੋਂ ਘਰ ਵਿੱਚ ਧਨ ਦੌਲਤ ਅਤੇ ਪੈਸਾ ਆ ਜਾਂਦਾ, ਅਸੀਂ ਘਰ ਦੇ ਜੀਆਂ ਨਾਲ ਚੰਗੇ ਭਲੇ ਰਹਿਣ ਲੱਗ ਪੈਂਦੇ ਹਾਂ। ਇਹੀ ਸੱਚਾਈ ਹੈ ਅੱਜ ਕੱਲ੍ਹ ਦੇ ਲੋਕਾਂ ਦੀ। ਜਦੋਂ ਕੋਈ ਮਤਲਬ ਹੁੰਦਾ ਹੈ ਤਾਂ ਗੁਰੂ ਨੂੰ ਬਹੁਤ ਯਾਦ ਕਰਨਗੇ, ਅਤੇ ਜਦੋਂ ਕੋਈ ਮਤਲਬ ਨਹੀਂ ਹੋਏਗਾ, ਮਤਲਬ ਨਿਕਲ ਜਾਵੇਗਾ, ਤਾਂ ਗੁਰੂ ਨੂੰ ਮਨੋਂ ਹੀ ਵਿਸਾਰ ਦੇਣਗੇ ਵੀ ਹਾਂਜੀ ਕੋਈ ਗੱਲ ਹੀ ਨਹੀਂ, ਕੋਈ ਮਤਲਬ ਹੀ ਨਹੀਂ, ਜਾਂ ਕੋਈ ਸਾਨੂੰ ਕੰਮ ਹੀ ਨਹੀਂ।
ਖਾਲਸਾ ਜੀ, ਇੱਦਾਂ ਦੀ ਅੱਜ ਇੱਕ ਕਹਾਣੀ ਤੁਹਾਡੇ ਨਾਲ, ਕਥਾ ਜੋ ਕਿ ਹੱਡ ਬੀਤੀ ਹੈ, ਇਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਖਾਲਸਾ ਜੀ, ਘਰ ਦੇ ਵਿੱਚ ਚਲੋ ਲੜਾਈਆਂ ਸਭ ਦੀ ਹੁੰਦੀਆਂ ਹਨ, ਨੂੰਹ ਸੱਸ ਦੀਆਂ ਜਾਂ ਹੋਰ, ਪਰ ਖਾਲਸਾ ਜੀ, ਕਦੇ ਵੀ ਕਿਸੇ ਨਾਲ ਇੰਨਾ ਬੁਰਾ ਨਾ ਕਰੋ ਕਿ ਅਗਲਾ ਜਿਹੜਾ ਚੰਗਾ ਹੈ ਉਹ ਚੰਗਿਆਈ ਛੱਡ ਕੇ ਬੁਰਾਈ ਵਾਲੇ ਪਾਸੇ ਚਲਾ ਜਾਵੇ। ਅਤੇ ਪਰ ਲੋਕ ਨਹੀਂ ਸਮਝਦੇ, ਲੋਕ ਸਿਰਫ ਇਹ ਸੋਚਦੇ ਕਿ ਅਸੀਂ ਠੀਕ ਹਾਂ, ਦੂਜਾ ਬੰਦਾ ਗਲਤ ਹੈ। ਕਿਉਂਕਿ ਦੂਸਰੇ ਨੂੰ ਜਦੋਂ ਅਸੀਂ ਗਲਤ ਕਹਿ ਦਿੰਦੇ ਹਾਂ ਨਾ, ਤਾਂ ਉਹ ਗਲਤ ਨਾ ਹੋਣ ਦੇ ਬਾਵਜੂਦ ਵੀ ਕਈ ਵੇਲੇ ਗਲਤ ਹੀ ਹੋ ਜਾਂਦਾ ਹੈ। ਇਸ ਕਰਕੇ ਕਿਸੇ 'ਚ ਨੁਕਸ ਜਾਂ ਕਿਸੇ 'ਚ ਬਲੇਮ ਲਾਉਣ ਤੋਂ ਪਹਿਲਾਂ ਆਪਣੇ ਆਪ 'ਚ ਵੀ ਦੇਖ ਲੈਣਾ ਚਾਹੀਦਾ ਕਿ ਸਾਡੇ 'ਚ ਤਾਂ ਨਹੀਂ ਕੋਈ ਗਲਤੀ ਹੈਗੀ। ਪਰ ਅੱਜ ਕੱਲ੍ਹ ਦੇ ਲੋਕ ਬਿਲਕੁਲ ਵੀ ਇਹ ਨਹੀਂ ਦੇਖਦੇ। ਅੱਜ ਦੀ ਜੋ ਕਥਾ ਹੈ, ਇੱਕ ਭੈਣ ਜੀ ਨੇ ਸੁਣਾਉਣਾ ਕੀਤੀ ਹੈ, ਜੋ ਕਿ ਉਹ ਅੱਜ ਦੀ ਜੋ ਕਥਾ ਹੈ ਇੱਕ ਭੈਣ ਨੇ ਸੁਣਾਉਣਾ ਕੀਤੀ ਹੈ। ਉਹ ਕਹਿੰਦੇ ਦੱਸਦੇ ਨੇ ਕਿ ਸਾਡੇ ਘਰ ਵਿੱਚ ਹਰ ਸਮੇਂ ਕਲਾ ਕਲੇਸ਼ ਬਹੁਤ ਰਹਿੰਦਾ ਹੈ, ਚਾਹੇ ਅਸੀਂ ਜਿੰਨਾ ਮਰਜ਼ੀ ਕਹਿੰਦੇ ਕਿ ਨਾਮ ਜਪ ਲਈਏ ਤਾਂ ਵੀ, ਅਤੇ ਪਰ ਕਹਿੰਦੇ ਕਿ ਨਾਮ ਜਪਣਾ ਇੱਕ ਇਹ ਹੈ ਕਿ ਕਿਸੇ ਨੂੰ ਦਿਖਾ ਕੇ ਨਾਮ ਜਪਣਾ ਵੀ ਅਸੀਂ ਨਾਮ ਜਪਦੇ ਹਾਂ, ਇੱਕ ਇਹ ਕਿ ਮਨ ਨਾਲ ਸਿਮਰਨ ਕਰਨਾ ਗੁਰੂ ਨੂੰ ਪਾਉਣ ਵਾਸਤੇ, ਨਾ ਕਿ ਕਿਸੇ ਨੂੰ ਦਿਖਾਉਣ ਵਾਸਤੇ ਕਿ ਅਸੀਂ ਨਾਮ ਜਪ ਰਹੇ ਹਾਂ, ਅਸੀਂ ਪਾਠ ਕਰ ਰਹੇ ਹਾਂ, ਅਸੀਂ ਸਿਮਰਨ ਕਰ ਰਹੇ ਹਾਂ। ਇਹ ਦਿਖਾਵਾ ਨਹੀਂ ਕਰਨਾ। ਇਹ ਜੇ ਕਰਨਾ ਹੈ ਤਾਂ ਮਨੋਂ ਤਨੋਂ ਹੋ ਕੇ ਕਰਨਾ ਹੈ, ਤਾਂ ਕਿ ਗੁਰੂ ਉਸ ਦਾ ਫਲ ਦੇਵੇ ਵੀ ਹਾਂ, ਗੁਰੂ ਖੁਸ਼ ਹੋ ਜਾਵੇ ਆਪਣੇ ਬੱਚਿਆਂ ਤੋਂ, ਸਾਡੇ ਤੋਂ, ਕਿ ਹਾਂ ਗੁਰੂ ਨੂੰ ਵੀ ਲੱਗੇ ਕਿ ਮੇਰਾ ਸੇਵਕ, ਮੇਰੀ ਜੋ ਜੋ ਵੀ ਮੇਰੀ ਸੇਵਕ ਜਾਂ ਮੇਰਾ ਕੋਈ ਸ਼ਰਧਾਲੂ ਹੈ, ਮੈਂ ਉਹਦੀ ਹਰ ਇੱਕ ਮੰਗ, ਹਰ ਇੱਕ ਉਹਦੀ ਮਨੋਕਾਮਨਾ ਪੂਰੀ ਕਰਾਂ। ਖਾਲਸਾ ਜੀ, ਉਹ ਭੈਣ ਕਹਿੰਦੇ ਕਿ ਸਾਡੇ ਘਰ 'ਚ ਲੜਾਈ ਇੰਨੀ ਵੱਧ ਜਾਂਦੀ ਹੈ ਕਿ ਜਦੋਂ ਸਾਡਾ ਖਾਣ ਪੀਣ ਦਾ ਟਾਈਮ ਹੁੰਦਾ ਸੀ, ਰਾਤ ਨੂੰ ਜਾਂ ਦੁਪਹਿਰੀ ਜਾਂ ਸੌ ਸਵੇਰੇ, ਸਾਡਾ ਕੋਈ ਵੀ ਖਾਣ ਪੀਣ ਦਾ ਟਾਈਮ ਹੋਵੇ, ਸਾਡੇ ਘਰ ਲੜਾਈ ਉਦੋਂ ਹੀ ਪੈ ਜਾਂਦੀ, ਬਹੁਤ ਜ਼ਿਆਦਾ ਲੜਾਈ ਹੁੰਦੀ। ਬਹੁਤ ਤੰਗ ਆ ਗਏ ਕਹਿੰਦੇ ਅਸੀਂ ਬਹੁਤ ਜ਼ਿਆਦਾ। ਕਹਿੰਦੇ ਹੁਣ ਹੱਲ ਕੀ ਸੀ ਲੱਭਣਾ? ਸਾਰੇ ਹੀ ਮਨਮੁਖ, ਸਾਰੇ ਹੀ ਗੁਰੂ ਤੋਂ ਵਿਮੁਖ, ਕਿਸੇ ਨੇ ਕਦੇ ਨਾਮ ਹੀ ਨਹੀਂ ਜਪਿਆ। ਉੱਦਾਂ ਕਹਿ ਦਿੰਦੇ ਕਿ ਜੀ ਅਸੀਂ ਗੁਰਦੁਆਰਾ ਸਾਹਿਬ ਗਏ ਸੀ, ਅਸੀਂ ਜੀ ਮੱਥਾ ਟੇਕਣ ਗਏ ਸੀ। ਵੀ ਜੇ ਗੁਰਦੁਆਰਾ ਸਾਹਿਬ ਗਏ ਹੋ, ਜੇ ਉੱਥੇ ਜਾ ਕੇ ਨਿਤਨੇਮ ਹੀ ਨਹੀਂ ਕੀਤਾ, ਉੱਥੇ ਪਾਠ ਦਰਸ਼ਨ ਦੀਦਾਰੇ ਹੀ ਨਹੀਂ ਗੁਰੂ ਦੇ ਸੱਚੇ ਮਨੋਂ ਕੀਤੇ, ਉਹ ਗੁਰਦੁਆਰੇ ਸਾਹਿਬ ਜਾਣ ਦਾ ਕੀ ਫਾਇਦਾ? ਤੁਸੀਂ ਗਏ, ਮੱਥਾ ਟੇਕਿਆ, ਪ੍ਰਸ਼ਾਦਾ ਛਕਿਆ, ਚਲੋ ਜੀ ਘੁੰਮ ਫਿਰ ਕੇ ਆ ਗਏ। ਇਹ ਗੁਰਦੁਆਰਾ ਸਾਹਿਬ ਨਹੀਂ, ਇਹ ਤਾਂ ਤੁਸੀਂ ਆਪਣੇ ਮਨੋਰੰਜਨ ਦੀ ਸ ਜਗ੍ਹਾ 'ਤੇ ਗਏ, ਜਿੱਥੇ ਕਿ ਜਾ ਕੇ ਤੁਸੀਂ ਆਪਣੇ ਮਨ ਨੂੰ ਬਹਿਲਾ ਲਿਆ ਜਾਂ ਮਨ ਨੂੰ ਮਤਲਬ ਖੁਸ਼ ਕਰਨ ਲਈ ਤੁਸੀਂ ਚਲੇ ਗਏ। ਇੱਦਾਂ ਨਹੀਂ ਖਾਲਸਾ ਜੀ, ਗੁਰਦੁਆਰਾ ਸਾਹਿਬ ਜਾਓ, ਬੈਠੋ, ਲੰਗਰ ਛਕੋ। ਲੰਗਰ ਛਕਿਆ ਹੈ, ਠੀਕ ਹੈ, ਉੱਥੇ ਕੋਈ ਸੇਵਾ ਕਰ ਲਓ, ਦਸ ਮਿੰਟ, ਅੱਧਾ ਘੰਟਾ, ਪੰਦਰਾਂ ਮਿੰਟ ਨਾਮ ਜਪ ਲਓ ਬੈਠ ਕੇ। ਇਹ ਤਾਂ ਕਰਨਾ ਹੀ ਨਹੀਂ ਨਾ। ਫਿਰ ਜੀ ਸਾਡੇ ਘਰ 'ਚ ਤਾਂ ਕਲਾ ਕਲੇਸ਼ ਹੀ ਬਹੁਤ ਰਹਿੰਦੀ ਹੈ, ਸਾਡੇ ਘਰ ਦਾ ਕੋਈ ਹੱਲ ਦੱਸੋ। ਫਿਰ ਭੱਜਣਗੇ ਪੰਡਤਾਂ ਵਾਲੇ ਪਾਸੇ ਵੀ ਹਾਂਜੀ ਅਸੀਂ ਉੱਧਰ ਜਾਈਏ, ਉਹਨਾਂ ਤੋਂ ਕੋਈ ਹੱਲ ਲਈਏ। ਜਿਨ੍ਹਾਂ ਨੂੰ ਆਪਣਾ ਜਨਮ ਮਰਨ ਨਹੀਂ ਪਤਾ ਹੈਗਾ, ਉਹ ਦੂਸਰਿਆਂ ਨੂੰ ਜਨਮ ਮਰਨ ਦੱਸਦੇ ਪਏ ਵੀ ਤੂੰ ਇੰਨੀ ਤਰੀਕ ਨੂੰ ਜੰਮਿਆ ਸੀ ਅਤੇ ਤੂੰ ਇੰਨੀ ਤਰੀਕ ਨੂੰ ਮਰ ਜਾਏਗਾ। ਕਿਹੜਾ ਪੰਡਤ ਹੈ ਜਿਹੜਾ ਦੱਸ ਦੇਵੇਗਾ? ਪਰ ਫਿਰ ਵੀ ਅਸੀਂ ਜਾਂਦੇ ਹਾਂ ਸਾਧਾਂ ਕੋਲ, ਪੰਡਤਾਂ ਕੋਲ, ਵੀ ਪਤਾ ਨਹੀਂ ਸਾਡੀ ਕਿਹੜੀ ਮੁਸੀਬਤ ਦਾ ਹੱਲ ਕਰ ਦੇਣਾ ਹੈ। ਓਏ ਪਾਗਲੋ, ਤੁਹਾਡਾ ਗੁਰੂ ਐਡਾ ਵੱਡਾ ਹੈ, ਤੁਸੀਂ ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਕਰੋ, ਤੁਹਾਡਾ ਗੁਰੂ ਤਾਂ ਖੁਦ ਤੁਹਾਨੂੰ ਪਹੁੰਚਾ ਦੇਗਾ। ਤੁਹਾਡਾ ਗੁਰੂ ਤਾਂ ਤੁਹਾਡੀ ਹਰ ਮੁਸੀਬਤ ਦਾ ਹੱਲ ਕਰ ਦੇਵੇਗਾ। ਪਰ ਖਾਲਸਾ ਜੀ, ਅੱਜ ਕੱਲ੍ਹ ਲੋਕ ਜੇ ਕਿਸੇ ਨੂੰ ਚੰਗੀ ਮੱਤ ਦੇਈਏ ਨਾ, ਉਹ ਕਦੇ ਵੀ ਨਹੀਂ ਲੈਂਦਾ। ਉਹਨੂੰ ਇਹੀ ਲੱਗੇਗਾ ਕਿ ਇਹ ਮੂਰਖ ਹੈ ਜੋ ਮੈਨੂੰ ਸਮਝਾ ਰਿਹਾ ਹੈ, ਮੈਂ ਹੀ ਸਿਆਣਾ ਹਾਂ। ਇੱਦਾਂ ਹੀ ਹੁੰਦਾ ਹੈ। ਘਰ ਵਿੱਚ ਜਦੋਂ ਕਲੇਸ਼ ਵੱਧ ਜਾਵੇ ਨਾ, ਇਹਦਾ ਮਤਲਬ ਹੈ ਕਿ ਗੁਰੂ ਸਾਨੂੰ ਆਪਣੇ ਕੋਲ ਬੁਲਾ ਰਿਹਾ ਹੈ। ਗੁਰੂ ਚਾਹ ਰਹੇ ਨੇ ਕਿ ਤੁਸੀਂ ਸਾਡੇ ਕੋਲ ਆਵੋ। ਪਰ ਨਹੀਂ, ਅਸੀਂ ਗੁਰੂ ਵੱਲ ਜਾਣ ਦੀ ਜਗ੍ਹਾ ਕਿਤੇ ਹੋਰ ਹੀ ਭੱਜੇ ਫਿਰਦੇ ਹਾਂ। ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਆਪਣੇ ਗੁਰੂ ਨੂੰ ਮੱਥਾ ਟੇਕਣਾ ਹੈ, ਆਪਣੇ ਗੁਰੂ ਦੇ ਅੱਗੇ ਨਮਸਕਾਰ ਕਰਨਾ ਹੈ, ਪਾਠ ਕਰਨਾ ਹੈ। ਪਾਠ ਕਰੋ। ਕਲੇਸ਼ ਪਿਆ ਹੈ ਘਰ ਵਿੱਚ ਤਾਂ ਤੁਸੀਂ ਪਾਠ ਕਰਨਾ ਸ਼ੁਰੂ ਕਰ ਦਿਓ। ਰੱਬ ਕਦੇ ਤਾਂ ਸੁਣੇਗਾ, ਕਿਸੇ ਟਾਈਮ ਤਾਂ ਸੁਣੇਗਾ। ਕਹਿੰਦੇ ਚੌਵੀ ਘੰਟਿਆਂ ਦੇ ਵਿੱਚੋਂ ਇੱਕ ਵਾਰ ਜ਼ਬਾਨ ਦੇ ਉੱਤੇ ਨਾ ਸੱਚ ਗੁਰੂ ਦਾ ਪਹਿਰਾ ਲੱਗਦਾ ਹੈ। ਜਦੋਂ ਫਿਰ ਅਸੀਂ ਕੁਛ ਬੋਲ ਦਿੰਦੇ ਹਾਂ, ਉਸ ਸਮੇਂ ਬੋਲਿਆ ਹੋਇਆ ਸਭ ਕੁਝ ਹੋ ਜਾਂਦਾ ਹੈ। ਅਤੇ ਇਸ ਕਰਕੇ ਸਾਨੂੰ ਪਾਠ 'ਚ ਮਨ ਲਾਉਣਾ ਚਾਹੀਦਾ ਹੈ। ਉਹ ਭੈਣ ਨੇ ਦੱਸਿਆ ਕਿ ਅਸੀਂ ਪਾਠ ਤਾਂ ਕਦੇ ਕਰਦੇ ਹੀ ਨਹੀਂ ਸੀਗੇ, ਕਿਉਂਕਿ ਭੈਣ ਕਹਿੰਦੇ ਕਿ ਮੈਂ ਵੀ ਅਨਪੜ੍ਹ ਸੀ, ਮੇਰੀ ਜਿਹੜੀ ਜਠਾਣੀ ਸੀ ਉਹ ਵੀ ਅਨਪੜ੍ਹ ਸੀ ਅਤੇ ਇੱਕ ਉਹਦਾ ਪਤੀ ਵੀ ਨਹੀਂ ਸੀ। ਕਹਿੰਦੇ ਘਰ 'ਚ ਐਵੇਂ ਹੀ ਬਸ ਕਲੇਸ਼, ਬਹੁਤ ਮਨ ਪਰੇਸ਼ਾਨ ਰਹਿੰਦਾ ਅਤੇ ਹੱਲ ਵੀ ਕੋਈ ਨਹੀਂ ਸੀ ਲੱਭਦਾ, ਬਹੁਤ ਦੁਖੀ ਪਰੇਸ਼ਾਨ ਜਿਹੇ ਸੀਗੇ। ਘਰ ਦੇ ਵਿੱਚ ਜਦੋਂ ਖਾਲਸਾ ਜੀ ਆਪਾਂ ਨਿਤਨੇਮ ਹੀ ਨਹੀਂ ਕਰਨਾ, ਚਲੋ ਨਿਤਨੇਮ ਨਹੀਂ ਪੜ੍ਹੇ ਲਿਖੇ, ਤੁਸੀਂ ਫੋਨ 'ਤੇ ਨਿਤਨੇਮ ਲਾਓ ਸਵੇਰੇ। ਨਿਤਨੇਮ ਦੀ Waheguru Waheguru ਦਾ ਜਾਪ ਤਾਂ ਕੋਈ ਔਖਾ ਨਹੀਂ ਹੈ। ਰੋਟੀ ਪਕਾਉਂਦੇ ਹੋਏ Waheguru Waheguru ਦਾ ਜਾਪ ਕਰੋ। ਜੋ ਰਸਨਾ ਉਸ ਬਣ ਰਹੇ ਲੰਗਰ ਵਿੱਚ ਆਏਗੀ, ਉਹੀ ਬੱਚੇ ਦੇ ਅੰਦਰ ਜਾਏਗੀ। ਜੇ ਤੁਹਾਡੇ ਬੱਚੇ ਸ਼ਰਾਰਤੀ ਹਨ, ਕਹਿਣਾ ਨਹੀਂ ਮੰਨਦੇ ਹਨ, ਬਹੁਤ ਜਿੱਦ ਕਰਦੇ ਹਨ, ਉਹਨਾਂ ਦੇ ਵੀ ਜੇ ਤੁਸੀਂ ਕੋਈ ਖਾਣ ਪੀਣ ਦੀ ਵਸਤੂ ਬਣਾ ਰਹੇ ਹੋ ਅਤੇ ਉੱਥੇ ਤੁਸੀਂ Waheguru Waheguru ਦਾ ਜਾਪ ਕਰੋ, ਉਹ ਵਸਤੂ ਲੰਗਰ ਪ੍ਰਸ਼ਾਦ ਬਣ ਜਾਵੇਗੀ। ਜਦੋਂ ਉਸ ਅੰਦਰ ਜਾਏਗੀ, ਉਸਦਾ ਮਨ ਤਨ ਤ੍ਰਿਪਤ ਹੋ ਜਾਵੇਗਾ। ਅਤੇ ਦੂਸਰਾ ਨੰਬਰ।
ਠੀਕ ਹੈ, ਆਪਾਂ ਕਈ ਵੇਲੇ ਰਸ ਰਸੋਈ ਦੇ ਘਰ ਵਿੱਚ ਅਸੀਂ ਨੰਗੇ ਸਿਰ ਹੀ, ਚਲੋ ਆਮ ਦੁਪੱਟਾ ਲੈ ਲੈਂਦੀਆਂ ਨੇ ਬੀਬੀਆਂ ਨੇ, ਅਤੇ ਅੱਵਲ ਤਾਂ ਦੁਪੱਟਾ ਵੀ ਲਾਹ ਕੇ ਪਰੇ ਰੱਖ ਦਿੰਦੇ ਜੀ, ਗਰਮੀ ਦਾ ਟਾਈਮ ਹੈ। ਪਰ ਕਹਿੰਦੇ ਨਾ ਮਨ ਦੇ ਵਿੱਚ Waheguru ਦਾ ਜਾਪ ਜ਼ਰੂਰ ਹੋਣਾ। ਮਨ ਤਨ ਨੂੰ ਤਾਂ ਨਹੀਂ ਗਰਮੀ ਲੱਗਦੀ, ਤਨ ਨੂੰ ਗਰਮੀ ਲੱਗਦੀ ਹੈ, ਕਿਉਂਕਿ ਅਸੀਂ ਏਸੀਆਂ ਵਿੱਚ ਰਹਿਣਾ ਗਿੱਝ ਗਏ ਹਾਂ। ਮਨ ਨੂੰ ਤਾਂ ਨਹੀਂ ਗਰਮੀ ਲੱਗਦੀ, ਉਹ ਤਾਂ ਨਹੀਂ ਕਹਿੰਦਾ ਕਿ ਮੈਂ ਏ ਸੀ 'ਚ ਬੈਠ ਕੇ ਹੀ ਨਾਮ ਸੁਣਾਂਗਾ ਪਰਮਾਤਮਾ ਦਾ ਜਾਂ ਨਾਮ ਜਪਾਂਗਾ। ਉਨਾ ਵੀ ਟਾਈਮ ਨਹੀਂ ਅਸੀਂ ਕੱਢ ਸਕਦੇ ਗੁਰੂ ਲਈ। ਅਸੀਂ ਸਭ ਕੁਝ ਕਰ ਸਕਦੇ ਹਾਂ ਆਪਣੇ ਲਈ, ਪਰ ਗੁਰੂ ਲਈ ਨਹੀਂ। ਫਿਰ ਜਦੋਂ ਕਸ਼ਟ ਆਉਂਦੇ ਹਨ, ਬਿਮਾਰੀਆਂ ਆਉਂਦੀਆਂ ਹਨ, ਕਲੇਸ਼ ਹੁੰਦਾ ਹੈ, ਫਿਰ ਅਸੀਂ ਕਹਿੰਦੇ ਹਾਂ ਰੱਬ ਸਾਡੇ ਨਾਲ ਬੁਰਾ ਕਰ ਰਿਹਾ ਹੈ। ਰੱਬ ਕੋਈ ਬੁਰਾ ਨਹੀਂ ਕਰ ਰਿਹਾ, ਇਹ ਤੁਹਾਡੇ ਕਰਮਾਂ ਦਾ ਹੀ ਹੈ ਫਲ ਜੋ ਤੁਹਾਨੂੰ ਮਿਲ ਰਿਹਾ ਹੈ। ਕਹਿੰਦੇ ਕਰਮਾਂ ਦਾ ਫਲ ਜਾਂ ਜਦੇ ਮਿਲਦਾ ਹੈ ਜਾਂ ਕਦੇ ਮਿਲਦਾ ਹੈ, ਪਰ ਮਿਲਦਾ ਜ਼ਰੂਰ ਹੈ। ਵਕਤ ਦੀ ਸੱਟ ਬਹੁਤ ਕਰਾਰੀ ਹੈ। ਜੇ ਸੰਭਲਣਾ ਚਾਹੋ ਤਾਂ ਗੁਰਬਾਣੀ ਨਾਲ ਜੁੜੋ, ਕਲਾ ਕਲੇਸ਼ ਦੂਰ ਹੋ ਜਾਵੇਗਾ। ਅਸੀਂ ਉਸ ਭੈਣ ਨੂੰ ਦੱਸਿਆ ਕਿ ਤੁਸੀਂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਡੇਰੇ ਜਾਓ, ਮੱਥਾ ਟੇਕੋ, ਇਸ਼ਨਾਨ ਕਰੋ, ਮਨ ਨੂੰ ਸ਼ਾਂਤ ਕਰੋ, ਮਨ ਸ਼ਾਂਤ ਹੋ ਜਾਏਗਾ, ਘਰ ਦੇ ਵਿੱਚੋਂ ਕਲਾ ਕਲੇਸ਼ ਚਲੇ ਜਾਏਗੀ। ਕਹਿੰਦੇ ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ ਕਲੇਸ਼ੀ ਸਾਡੇ ਘਰ ਹੈ, ਇੰਨੀ ਗੱਲ ਕਹਿੰਦੇ ਨੇ ਉਹ। ਅਤੇ Waheguru ਉਹਨਾਂ ਦੇ ਮਨ ਨੂੰ ਸ਼ਾਂਤੀ 'ਚ ਰੱਖਣ। ਹੁਣ ਉਹਨਾਂ ਨੇ ਇਹ ਪਲਾਨ ਬਣਾਇਆ ਸੀ ਕਿ ਉਹ ਗੁਰਦੁਆਰਾ ਸਾਹਿਬ ਜਾਣਗੇ, ਮੱਥਾ ਟੇਕ ਕੇ ਆਉਣਗੇ। ਕਹਿੰਦੇ ਪੰਦਰਾਂ ਦਿਨਾਂ ਬਾਅਦ ਉਹ ਮੱਥਾ ਟੇਕਣ ਗਏ। ਕਹਿੰਦੇ ਹੁਣ ਥੋੜ੍ਹਾ ਜਿਹਾ ਉੱਨੀ ਇੱਕੀ ਦਾ ਫਰਕ ਤਾਂ ਘਰ 'ਚ ਪੈਣਾ ਸ਼ੁਰੂ ਹੋ ਗਿਆ। ਚਲੋ ਦੇਰ ਆਏ ਦਰੁਸਤ ਆਏ, ਕਿਸੇ ਤਰ੍ਹਾਂ ਵੀ ਕਲਾ ਤਾਂ ਖਤਮ ਹੋਈ। ਜਿਹੜੀ ਕਹਿੰਦੇ ਹੁੰਦੇ ਨਾ ਚਿੰਤਾ ਚਿਤਾ ਦੇ ਸਮਾਨ ਹੁੰਦੀ ਹੈ। ਇੱਕ ਚਿਤਾ 'ਤੇ ਬੈਠਿਆ ਹੋਇਆ ਬੰਦਾ ਅਤੇ ਇੱਕ ਚਿੰਤਾ 'ਚ ਬੈਠਿਆ ਹੋਇਆ ਬੰਦੇ 'ਚ ਕੋਈ ਖਾਸ ਫਰਕ ਨਹੀਂ ਹੁੰਦਾ। ਸਾਨੂੰ ਜਿਹੜੀਆਂ ਬਿਮਾਰੀਆਂ ਲੱਗਦੀਆਂ ਨੇ, ਇਹ ਵੀ ਟੈਨਸ਼ਨਾਂ ਚਿੰਤਾ ਦੇ ਨਾਲ ਹੀ ਲੱਗਦੀਆਂ ਨੇ। ਇਸ ਕਰਕੇ ਕਦੇ ਵੀ ਲੜਾਈ ਨਾ ਕਰੋ। ਕਦੇ ਵੀ ਜੇ ਗੁੱਸਾ ਆਉਂਦਾ ਹੈ, Waheguru ਦਾ ਜਾਪ ਕਰੋ। ਜੇ ਤੁਹਾਨੂੰ ਕੋਈ ਗੱਲ ਕੋਈ ਬੋਲ ਵੀ ਜਾਂਦਾ ਹੈ ਨਾ, ਤਾਂ ਚੁੱਪ ਕਰਕੇ Waheguru ਦਾ ਸ਼ੁਕਰਾਨਾ ਕਰੋ। ਵੇਖਿਓ, ਤੁਹਾਡੇ ਦੁਆਰਾ ਦਿੱਤਾ ਹੋਇਆ ਨਾ ਜਵਾਬ Waheguru ਉਸ ਦੀ ਰੂਹ 'ਤੇ ਜ਼ਰੂਰ ਦੇਵੇਗਾ। ਅਜਮਾਇਆ ਹੋਇਆ ਨੁਕਤਾ ਹੈ, ਕਦੇ ਅਜਮਾ ਲੈਣਾ। ਜੇ ਤੁਸੀਂ ਕਿਸੇ ਨੂੰ ਤੁਹਾਡੀ ਕੋਈ ਬੁਰਾਈ ਕਰਦਾ ਹੈ, ਤੁਹਾਨੂੰ ਕੋਈ ਗਾਲਾਂ ਕੱਢਦਾ ਹੈ, ਤੁਹਾਡੇ ਬਾਰੇ ਕੋਈ ਬੁਰਾ ਬੋਲਦਾ ਹੈ ਨਾ ਖਾਲਸਾ ਜੀ, ਦੋ ਵਾਰ ਤੁਸੀਂ ਚੁੱਪ ਕਰਕੇ ਸੁਣ ਲੈਣਾ ਹੈ ਅਤੇ ਮੁਸਕਰਾਉਂਦੇ ਹੀ ਰਹਿਣਾ ਹੈ ਵੀ ਕੋਈ ਜਵਾਬ ਨਹੀਂ ਦੇਣਾ। ਤੀਜੀ ਵਾਰ ਗੁਰੂ ਆਪ ਜਵਾਬ ਦੇਣਗੇ। ਅਜਮਾਇਆ ਹੋਇਆ ਨੁਸਖਾ ਹੈ, ਕਦੇ ਵੀ ਅਜਮਾ ਲੈਣਾ ਖਾਲਸਾ ਜੀ। ਇਸ ਕਰਕੇ ਕਹਿੰਦੇ ਕਿ ਚਲੋ ਹੁਣ ਉਹਨਾਂ ਨੇ ਜਾਣਾ ਰੂਟੀਨ ਵਾਈਜ਼ ਸ਼ੁਰੂ ਕਰਤਾ ਵਾ। ਹੁਣ ਕਹਿੰਦੇ ਘਰ 'ਚ ਥੋੜ੍ਹਾ ਬਹੁਤਾ ਫਰਕ ਪੈਣਾ ਸ਼ੁਰੂ ਹੋ ਗਿਆ ਹੈ। ਰੱਬ ਪਰਮਾਤਮਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋਈ ਹੈ। ਪਰਮਾਤਮਾ ਸਭ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ ਲਿਆਉਣ ਅਤੇ Waheguru ਸਭ ਨੂੰ ਨਾਮਦਾਨ ਬਖਸ਼ਣ, ਤਰੱਕੀਆਂ ਬਖਸ਼ਣ, ਸਰਬੱਤ ਦਾ ਭਲਾ ਹੋਵੇ, ਸਭ ਖੁਸ਼ ਰਹਿਣ, ਕੋਈ ਵੀ ਗਰੀਬ ਨਾ ਰਵੇ, ਪਰਮਾਤਮਾ ਸਾਰੇ ਬਹੁਤ ਵਧੀਆ ਤਰ੍ਹਾਂ ਰਹਿਣ, ਇਹੀ ਹੈ ਸਾਡੀ ਅਰਦਾਸ ਹੈ ਖਾਲਸਾ ਜੀ ਕਿ ਸਭ ਤੰਦਰੁਸਤ ਰਹਿਣ।
ਅਤੇ ਸਾਰੇ ਹੀ ਖੁਸ਼ ਰਹਿਣ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ।